ਚਿੱਟੇ ਦਾ ਚਿੱਟੇ ਦਾ ਨਸ਼ਾ ਕਰਦਾ ਸੀਗਾ, ਦਸ ਸਾਲ ਹੋ ਗਏ।
ਉਹ
ਪਹਿਲਾਂ ਚਾਰ ਸਾਲ ਪੰਨੀ ਤੇ ਔਰ ਛੇ ਸਾਲ ਫਿਰ ਲਾਇਆ ਸੀਗਾ ਇੰਜੈਕਸ਼ਨ ਤੇ।
ਅੱਛਾ, ਹੁਣ ਟੀਕਿਆਂ ਤੇ ਹੋ ਗਏ ਸੀ।
ਹਾਂਜੀ।
ਅੱਛਾ,
ਹਾਂਜੀ।
ਤੇ ਉਹਦੀ ਵਜ੍ਹਾ ਨਾਲ
ਉਹ ਉਸ ਦੀ ਵਜ੍ਹਾ ਨਾਲ ਐਚ I ਵੀ ਦਾ ਕਾਰਨ ਬਣਿਆ ਸੀਗਾ।
ਐਚ ਆਈ ਵੀ ਦਾ ਰੋਗ ਲੱਗ ਗਿਆ ਤੁਹਾਨੂੰ, ਏਡਜ਼ ਦਾ।
ਹਾਂਜੀ, ਰੋਗ ਲੱਗ ਗਿਆ ਸੀ। ਹਾਂਜੀ।
ਅੱਛਾ, ਤੇ ਇਹ ਕਿੱਦਾਂ ਪਤਾ ਲੱਗਾ ਤੁਹਾਨੂੰ?
ਹਾਂਜੀ। ਇਹ ਜੀ ਜਦੋਂ ਅਸੀਂ ਇਹ ਜਦੋਂ ਅਸੀਂ ਫਸਟ ਟਾਈਮ ਆਉਣ ਲੱਗੇ ਸੀਗੇ ਭਵਨ ਵਿੱਚ, ਜਦੋਂ ਭਵਨ ਵਿੱਚ ਆਉਣ ਤੇ ਹੀ ਸਾਨੂੰ ਪਤਾ ਲੱਗਿਆ ਸੀ।
ਮਾਈਕ ਨੇੜੇ ਰੱਖੋ। ਅੱਛਾ,
ਜਦੋਂ ਅਸੀਂ ਸ਼ੁਰੂ ਤੋਂ ਦੋ ਸੰਡੇ ਆਏ ਸੀਗੇ ਤੇ ਤੀਸਰੇ ਸੰਡੇ ਅਸੀਂ ਨਹੀਂ ਆ ਸਕੇ ਸੀਗੇ, ਜਦੋਂ ਫਸਟ ਟਾਈਮ ਸੀਗਾ।
ਅੱਛਾ,
ਤੇ ਤੀਸਰੇ ਸੰਡੇ ਮੈਨੂੰ ਇਹ ਪਤਾ ਲੱਗਿਆ ਕਿ ਵੀ ਮੈਨੂੰ ਐਚ I we the problem ਹੈ।
ਇਹ ਕਿੱਦਾਂ ਕਿਸੇ ਡਾਕਟਰ ਨੇ ਦੱਸਿਆ ਤੁਹਾਨੂੰ?
ਬਸ ਹਾਂਜੀ, ਇੱਦਾਂ ਕਿਸੇ ਮੈਨੂੰ ਜਦੋਂ, ਕਿਉਂਕਿ ਉਦੋਂ ਹਾਲਾਤ ਕੁਛ ਜ਼ਿਆਦਾ ਵੱਧ ਗਏ ਸੀ ਨਸ਼ੇ ਦੇ, ਤੇ ਜਿਹਦੇ ਕਾਰਨ ਉਹਨਾਂ ਮੈਨੂੰ ਐਡਮਿਟ ਕੀਤਾ ਸੀਗਾ, ਮੇਰੇ ਘਰ ਦੇ, ਮੇਰੇ ਪਰਿਵਾਰ ਨੇ।
ਅੱਛਾ ਅੱਛਾ, ਹਸਪੀਟਲ ਐਡਮਿਟ ਕਰਵਾਇਆ।
ਤੇ ਹਾਂਜੀ, ਹਸਪੀਟਲ ਐਡਮਿਟ ਕਰਨ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਇਹਦਾ ਐਚ I ਵੀ ਹੈ। ਐਚ I ਵੀ ਇਕੱਲਾ H I V, H I ਵੀ ਦੇ ਨਾਲ ਡੇਂਜਰ ਹੈਪੇਟਾਈਟਸ।
ਅੱਛਾ, ਤੇ ਜਦੋਂ ਚੈੱਕਅਪ, ਅੱਛਾ, ਉਹ ਕਾਲਾ ਪੀਲੀਆ ਵੀ ਹੋ ਗਿਆ ਸੀ?
ਹਾਂਜੀ, ਕਾ ਕਾਲਾ ਪੀਲੀਆ ਵੀ ਹੋ ਗਿਆ ਸੀਗਾ।
ਅੱਛਾ, ਤੇ ਉਹ ਐਚ ਆਈ ਵੀ ਏਡਜ਼ ਤੇ ਕਾਲਾ ਪੀਲੀਆ ਦੋਨੇ ਹੀ ਹੋ ਗਏ ਸੀ, ਜਿੰਦੀਆਂ ਰਿਪੋਰਟਾਂ ਜੋ ਨਾਲ ਲੈ ਕੇ ਆਏ ਆ ਤੁਸੀਂ।
ਹਾਂਜੀ। ਹਾਂਜੀ ਹਾਂਜੀ, ਦੋਨ ਦੋਨਾਂ ਹੋ ਗਏ ਸੀਗੇ। ਹਾਂਜੀ। ਹਾਂਜੀ
ਤੇ ਉਹ ਡਾਕਟਰਾਂ ਨੇ ਕੀ ਦੱਸਿਆ ਫਿਰ ਉਹਦਾ?
ਜੀ, ਇਹਦਾ ਡਾਕਟਰਾਂ ਨੇ ਦੱਸਿਆ ਸੀਗਾ ਵੀ ਇਹਦੀ ਸਿਰਫ ਮੈਡੀਸਨ ਹੀ ਚੱਲੂਗੀ ਔਰ ਮੈਡੀਸਨ ਚੱਲੂਗੀ, ਸਾਰੀ ਉਮਰ ਦੇ ਲਈ ਚੱਲੂਗੀ।
ਅੱਛਾ
ਇਹਦਾ ਚਾਹੇ ਦੁਨੀਆ ਤੇ ਤੁਸੀਂ ਕਿਤੇ ਵੀ ਭੱਜ ਲਓ, ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਓ, ਇਹਦੀ ਕੋਈ ਮੈਡੀਸਨ ਨਹੀਂ ਹੈ ਜੋ ਕਿ ਇਹਨੂੰ ਖਤਮ ਕਰ ਸਕੇਗੀ।
ਅੱਛਾ ਅੱਛਾ, ਇਹਨੂੰ ਖਤਮ ਕੁਛ ਨਹੀਂ ਕਰ ਸਕਦਾ ਜੇ ਡਾਕਟਰੀ ਹਿਸਾਬ ਨਾਲ ਦੇਖੀਏ।
ਹਾਂਜੀ, ਕੁਛ ਨਹੀਂ ਕਰ ਸਕਦੇ। ਹਾਂਜੀ ਹਾਂਜੀ ਹਾਂਜੀ
ਅੱਛਾ, ਤੇ ਜਦੋਂ ਭਵਨ ਆਉਣਾ ਸ਼ੁਰੂ ਹੋਏ ਕੀ ਹੋਇਆ ਫਿਰ?
ਹਾਂਜੀ। ਬਸ ਜਦੋਂ ਭਵਨ ਆਉਣਾ ਸਟਾਰਟ ਕੀਤਾ ਸੀਗਾ, ਜਦੋਂ ਦੋ ਸੰਡੇ ਆਏ ਸੀ, ਤੀਸਰੇ ਸੰਡੇ ਮੈਨੂੰ ਇਹ ਪਤਾ ਲੱਗਿਆ। ਤੇ ਪਰ ਜਦੋਂ ਤੀਸਰੇ ਸੰਡੇ ਤੋਂ ਬਾਅਦ ਜਦੋਂ ਮੈਂ ਚੌਥੇ ਸੰਡੇ ਆਉਣਾ ਸਟਾਰਟ ਕੀਤਾ ਸੀਗਾ, ਤੇ ਉਦੋਂ ਤੋਂ ਹੀ ਮੈਂ ਇੱਕ ਵਾਰ ਨਸ਼ੇ ਨੂੰ ਨਾ ਕਰਤੀ ਸੀ ਵੀ ਅੱਜ ਤੋਂ ਬਾਅਦ ਇਹ ਨਸ਼ਾ ਨਹੀਂ ਕਰੂੰਗਾ।
ਉਦੋਂ ਤੋਂ ਮਨ ਬਦਲ ਗਿਆ।
ਹਾਂਜੀ, ਉਦੋਂ ਤੋਂ ਮਨ ਬਦਲ ਗਿਆ। ਫਿਰ ਅਸੀਂ ਲਗਾਤਾਰ ਸੱਤ ਸੰਡੇ ਆਏ। ਸੱਤ ਸੰਡੇ ਆਉਣ ਤੋਂ ਬਾਅਦ ਅਸੀਂ ਫਾਦਰ ਸਾਹਿਬ ਨੂੰ ਮਿਲੇ ਤੇ ਫਾਦਰ ਸਾਹਿਬ ਨੂੰ ਆਪਣਾ ਕਾਰਨ ਦੱਸਿਆ ਸੀਗਾ।
ਅੱਛਾ
ਤੇ ਫਾਦਰ ਸਾਹਿਬ ਨੂੰ ਦੱਸਿਆ ਸੀਗਾ ਤੇ ਫਾਦਰ ਸਾਹਿਬ ਨੇ ਕਿਹਾ ਸੀ ਤੁਸੀਂ ਦਸ ਸੰਡੇ ਹੋਰ ਆਉਣਾ ਤੇ ਔਰ ਦਸ ਸੰਡੇ ਆਪਣੀ ਫੋਟੋ ਤੁਸੀਂ WhatsApp ਰਾਹੀਂ ਪਾਉਣੀ ਆ।
ਅੱਛਾ,
ਜਦੋਂ ਇਹਦੇ ਐਚ I ਵੀ ਦਾ ਕਾਰਨ ਦੱਸਿਆ ਸੀਗਾ।
ਉਹ ਦੱਸਿਆ ਕਿ ਭਿਆਨਕ ਰੋਗ ਆ ਸਰੀਰ ਦੇ ਅੰਦਰ ਏਡਜ਼ ਦਾ।
ਹਾਂਜੀ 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 ਤੇ ਹਾਂਜੀ
ਇਹ ਜਦੋਂ ਐਮਰਜੈਂਸੀ ਚ ਆ ਕੇ ਬੈਠਾ ਸੀ, ਕਿਉਂਕਿ ਜਿਹਨੂੰ ਏਡਜ਼ ਹੋਈ ਹੁੰਦੀ ਹੈ ਉਹਦੇ ਨੇੜੇ ਨਹੀਂ ਬੈਠ ਸਕਦੇ, ਉਹਦਾ ਕੱਪੜਾ ਨਹੀਂ ਛੂਹ ਸਕਦੇ, ਡਾਕਟਰੀ ਭਾਸ਼ਾ ਦੇ ਮੁਤਾਬਕ ਉਹਦੇ ਭਾਂਡੇ ਅਲੱਗ ਆ, ਉਹਦਾ ਬੈਠਣਾ ਅਲੱਗ ਆ।
ਹਾਂਜੀ ਹਾਂਜੀ
ਪਰ ਇਹ ਰੱਬ ਦਾ ਭਵਨ ਆ, ਇਹਦੇ ਅੰਦਰ ਨਹੀਂ ਇਦਾਂ ਦਾ ਕੁਝ ਵੀ। ਇਹ ਹੌਲੀ ਦੱਸ ਰਿਹਾ ਸੀਗਾ ਕਿ ਕਿਸੇ ਨੂੰ ਪਤਾ ਨਾ ਲੱਗ ਜਾਏ, ਕਿਉਂਕਿ ਜਦੋਂ ਪਤਾ ਲੱਗ ਜਾਏਗਾ ਤਾਂ ਫਿਰ ਇਹਦੇ ਨਾਲ ਉਹ ਹੋਊਗਾ ਇਦਾਂ ਦਾ ਕੁਝ। ਪਰ ਮੰਮਾ ਨੇ ਇਹਨੂੰ ਕਿਹਾ, ਕਿਉਂਕਿ ਐਮਰਜੈਂਸੀ 'ਚ ਜ਼ਿਆਦਾਤਰ ਮਾਤਾ ਜੀ ਜਾਂਦੇ ਲੇ ਹੈਂਡ ਕਰਨ, ਮੈਂ ਭੇਜਦਾ ਉਹਨਾਂ ਨੂੰ ਸ਼ਬਦ ਦੇ ਕੇ, ਉਹੀ ਲਗਾਤਾਰ ਲੇ ਹੈਂਡ ਕਰਦੇ ਸੀ ਤੇ ਇਹਨੂੰ ਕਹਿੰਦੇ ਸੀ ਫਾਦਰ ਸਾਹਿਬ ਨੇ ਜੋ ਕਹਿਤਾ ਉਹ ਤੇ ਵਿਸ਼ਵਾਸ ਰੱਖ ਹੁਣ ਤੇ ਦਵਾਈ ਬੰਦ ਕਰ ਦੇ।
ਹਾਂਜੀ ਹਾਂਜੀ
ਇਹੀ ਕਿਹਾ ਸੀ।
ਹਾਂਜੀ ਹਾਂਜੀ ਇਹ ਕਿਹਾ ਸੀ।
ਫਿਰ ਦਵਾਈ ਬੰਦ ਕਰਤੀ, ਲੇ ਹੈਂਡ ਹੁੰਦਾ ਰਿਹਾ ਤੇ ਅੱਜ ਹੁਣ
ਹਾਂਜੀ, ਅੱਜ ਹੁਣ ਬਿਲਕੁਲ ਸਹੀ ਹੈ।
ਅੱਜ ਨਾ ਚਿੱਟਾ ਰਿਹਾ, ਨਾ ਏਡਜ਼ ਰਹੀ ਤੇ ਨਾ ਹੀ ਉਹ ਕਾਲਾ ਪੀਲੀਆ ਰਿਹਾ।
ਔਰ
ਐਮਰਜੈਂਸੀ ਐਮਰਜੈਂਸੀ ਹੋ ਸਕਦਾ ਉੱਥੇ ਬੈਠਿਆਂ ਤੁਹਾਡੀਆਂ ਦਰਦਾਂ ਜਦੋਂ ਘਰੋਂ ਆਏ ਆ ਵੱਧ ਜਾਣ। ਉੱਥੇ ਜਿਹੜੇ ਸੇਵਾਦਾਰ ਸੇਵਾ ਕਰਦੇ ਆ, ਉਹ ਵੀ ਕਹਿਣ ਜਾ ਟੀਕਾ ਲਵਾ ਲਿਆ। ਜਾਇਓ ਨਾ, ਉੱਠ ਕੇ ਵੱਧ ਤੋਂ ਵੱਧ ਸ਼ਹੀਦ ਹੀ ਹੋ ਜਾਓਗੇ। ਜੇ ਰੱਬ ਦੇ ਘਰ 'ਚ ਸ਼ਹੀਦੀ ਹੋ ਜਾਏ ਤੇ ਇਸ ਤੋਂ ਵੱਡੀ ਗੱਲ ਹੋ ਸਕਦੀ ਹੈ? ਪਰ ਮੈਂ ਨਹੀਂ ਵੇਖਿਆ ਜਿਨ੍ਹਾਂ ਨੇ ਰੱਬ ਨੂੰ ਜੀਵਨ ਦਿੱਤਾ ਉਹ ਸ਼ਹੀਦ ਹੋ ਜਾਣ, ਉਹਨਾਂ ਨੂੰ ਨਵਾਂ ਜੀਵਨ ਦੇ ਦਿੰਦਾ ਉਹ। ਤੇ ਐਮਰਜੈਂਸੀ 'ਚ ਜੋ ਸ਼ਬਦ ਬੋਲਿਆ ਜਾ ਰਿਹਾ, ਇਹਦੇ ਵੱਲ ਧਿਆਨ ਕਰਨਾ। ਦਰਦ ਵਧੂਗੀ ਉੱਥੇ ਬੈਠਿਆਂ, ਮੁਸ਼ਕਿਲ ਵਧੂਗੀ ਉੱਥੇ ਬੈਠਿਆਂ। ਇੱਥੇ ਆਇਆ ਪਹਿਲੇ ਸੰਡੇ ਜਦੋਂ ਕਿਸੇ ਦਾ ਗਲ ਘੁੱਟੋਗੇ, ਉਹ ਆਨੇ ਟੱਡੇਗਾ ਹੈ। ਜਦੋਂ ਕਿਸੇ ਦਾ ਗਲ ਨੱਪਾਂਗੇ, ਕੀ ਕਰੂਗਾ ਉਹ? ਜਦੋਂ ਸ਼ੈਤਾਨ ਦਾ ਗਲ ਘੁੱਟਿਆ ਜਾਣਾ, ਉਹਨੇ ਡੇਲੇ ਪੁੱਠੇ ਕਰਨੇ ਹੀ ਹੈ, ਉਹਨੇ ਪੰਗੇ ਲੈਣੇ ਹੀ ਹੈ, ਉਹਨੇ ਵਿਖਾਉਣਾ ਕਿ ਮੈਨੂੰ ਉੱਥੇ ਲੈ ਕੇ ਨਾ ਜਾ। ਉਹਨੇ ਦੂਜੇ ਤਰੀਕੇ ਨਾਲ ਵਿਖਾਉਣਾ ਕਿ ਤੂੰ ਉੱਥੇ ਗਿਆ, ਤੇਰਾ ਨੁਕਸਾਨ ਹੋ ਗਿਆ। ਪਰ ਉਹਨੇ ਅੰਦਰੋਂ ਨਹੀਂ ਦੱਸਣਾ ਕਿ ਉੱਥੇ ਨਾ ਜਾਈਂ, ਉੱਥੇ ਤੇ ਅੱਗ ਬੜੀ ਸੁੱਟਦੇ ਹੀ ਉਹ ਸਵਰਗਦੂਤ, ਡੰਡਾ ਬੜਾ ਫੇਰਦੇ ਹੀ, ਜੁੱਤੀ ਬੜੀ ਫੇਰਦੇ ਆ ਉਹ ਸਵਰਗਦੂਤ। ਇਹਦੇ ਨਾਲ ਵੀ ਇਦਾਂ ਦਾ ਸਰੀਰ ਚ ਹੁੰਦਾ ਰਿਹਾ। ਪਰ ਇਹਨੂੰ ਮਦਰ ਨੇ ਦੱਸਤਾ, ਮੈਂ ਉਹੀ ਕਰਨ ਆ ਰਹੀ ਹਾਂ ਜੋ ਫਾਦਰ ਨੇ ਕਿਹਾ। ਮੈਂ ਲੇ ਹੈਂਡ ਕਰ ਰਹੀ, ਉਹਨਾਂ ਦੇ ਸ਼ਬਦ ਬੋਲ ਰਹੀ ਹਾਂ, ਤੂੰ ਚੰਗਾ ਹੋਣਾ, ਇੱਥੇ ਗਵਾਹੀ ਨਾ ਦੇਣਾ, ਖੜਾ ਕਰਨਾ ਤੈਨੂੰ ਪਰਮੇਸ਼ਰ ਨੇ। ਇਹ ਉਹਨਾਂ ਸ਼ਬਦਾਂ 'ਚ ਬਣਿਆ ਰਿਹਾ। ਅੱਜ ਹੋਰ, ਕੱਲ ਹੋਰ। ਅੱਜ ਕਿੰਨਾ ਟਾਈਮ ਹੋ ਗਿਆ?
ਛੇ ਮਹੀਨੇ ਹੋ ਗਏ ਫਾਦਰ ਸਾਹਿਬ, ਛੇ ਮਹੀਨੇ।
ਛੇ ਮਹੀਨੇ ਹੋਏ ਆ ਹਲੇ, ਰਿਪੋਰਟਾਂ ਨਾਰਮਲ। ਇਹ ਆ ਆ ਥੱਬਾ ਥੱਬਾ ਰਿਪੋਰਟਾਂ ਦਾ ਲੈ ਕੇ ਆਏ ਹੋ, ਜਿਹਦੇ ਚ ਐਚ I ਵੀ ਹੈ ਉਹ ਵੀ ਰਿਪੋਰਟ ਲੈ ਕੇ ਆਏ ਆ, ਜਿਹਦੇ ਚ ਹੁਣ ਨਹੀਂ ਆਈ ਐਚ I ਵੀ ਉਹ ਵੀ ਰਿਪੋਰਟ ਨਾਲ ਆਈ ਹੈ।
ਹਾਲੇਲੂਇਆ। ਫਾਦਰ ਸਾਹਿਬ, ਤੇਈ ਨੌ ਦੋ ਹਜ਼ਾਰ ਚੌਵੀ ਨੂੰ ਇਹਨਾਂ ਦੀ ਰਿਪੋਰਟ ਨੈਗੇਟਿਵ ਹੋ ਚੁੱਕੀ ਹੈ
ਵਾਹ।
ਹਾਂਜੀ ਫਾਦਰ ਸਾਹਿਬ।
ਔਰ ਦਸ ਮਹੀਨੇ ਦਸ ਮਹੀਨੇ ਪੂਰੇ ਹੋ ਚੁੱਕੇ ਆ ਇਹਨਾਂ ਨੂੰ ਆਜ਼ਾਦ ਹੋਇਆਂ ਨੂੰ।
ਔਰ ਔਰ ਸੁਣੋ, ਕਈ ਵਾਰੀ ਨਾ।